ਭਾਰਤੀ ਛੱਡਦੇ ਆਂ ਕਿ ਰਾਜ ਕਰਨਗੇ ਦਿੱਲੀ ਵਾਲੇ ਜਿਹੜੇ ਦਿੱਲੀ ਵਾਲੇ ਮੈਂ ਕਹਿ ਸਕਦਾ ਉਹਨਾਂ ਕਾਂਗਰਸ ਦਾ ਵੀ ਰਾਜ ਰਿਆ ਬੀਜੇਪੀ ਦਾ ਵੀ ਰਾਜ ਰਿਆ ਉਹਨਾਂ ਨੇ ਤਾਂ ਕਦੀ ਇੰਨੀ ਇੰਟਰਫੇਰੈਂਸ ਆਣ ਕੇ ਆਪਦੀਆਂ ਸਟੇਪਾਂ ਚ ਕੀਤੀ ਨਹੀਂ ਇਹਨਾਂ ਨੂੰ ਕੋਈ ਚਾਰਾ ਚਾ ਚੜਿਆ ਆ ਇਹਨਾਂ ਨੂੰ ਕੋਈ ਜ਼ਰਾ ਆ ਵੀ ਅਸੀਂ ਕੋ ਵੱਖਰਾ ਕਰਕੇ ਦਿਖਾਵਾਂਗੇ ਲੋਕਾਂ ਨੂੰ ਵੀ ਸਾਡੇ ਪੰਜਾਬ ਵਾਲੇ ਭੋੜੇ ਭਾਲੇ ਵੀ ਇਹਨਾਂ ਨੂੰ ਰਾਜ ਨਹੀਂ ਕਰਾਉਂਦਾ ਤੇ ਜਿਹੜੇ ਇਹਨਾਂ ਦੇ ਦਿਮਾਗ ਦੇ 94 ਐਮਐਲਏ ਵੜੇ ਆ ਉਹ ਦਿਮਾਗ ਵਾਲਾ ਕੀੜਾ ਕੱਢ ਸਕੇ ਵੀ ਜੇ ਐਮਐਲਏ ਉੱਠ ਪੈਣ ਇੱਕ ਤੇ ਪਰਚਾ ਦੂਜੇ ਤੇ ਆ ਇਹਦੇ ਮੈਨੂੰ ਦਬਾਉਣਗੇ ਮੈਂ ਦਬਦਾ ਤੇ ਨਹੀਂਂ ਤੁਹਾਡਾ ਸਾਰਿਆਂ ਦਾ ਭਰਾਵਾ ਦਾ ਅਸ਼ੀਰਵਾਦ ਮੈਨੂੰ ਦਬਾਉਣ ਦੀ ਕੋਸ਼ਿਸ਼ ਕਰਨ ਦੇ ਬਾਵਜੂਦ ਤੋ ਮੇਰੇ ਤੇ ਪਰਚੇ ਹੋਰ ਦਰ ਸਕਦੇ ਆ ਮੈਂ ਜੇਲ੍ਹ ਜਾ ਸਕਦਾ ਪਰ ਮੇਰੀ ਜਿਹੜੀ ਆਵਾਜ਼ ਆ ਉਹਨੂੰ ਨਹੀਂ ਕੋ ਦਬਾ ਸਕਦਾ ਜਿਹੜੇ ਲੋਕਾਂ ਦੇ ਸੀ ਵੀ ਇਹਨਾਂ ਦਿੱਲੀ ਵਾਲਿਆਂ ਦੇ ਖਿਲਾਫ ਕੋਈ ਜੋ ਵੀ ਬਣਦਾ ਆ ਬਈ ਉੱਥੇ ਕੋ ਮਰਦ ਕੋਈ ਵੀ ਉੱਠ ਕੇ ਆਣ ਕੇ ਪੰਜਾਬ ਦੀ ਗੱਲ ਕਰੇ ਤੇ ਤੁਹਾਡਾ ਭਰਾ ਨੇ ਆਪਦਾ ਕੈਰੀਅਰ ਦਾ ਆਦੇ ਲਾਤੀ ਇਹ ਪੰਜਾਬ ਵਾਸਤੇ ਮੁੱਦਾ ਚ ਕੱਲ ਮੈਂ ਸਾਰੇ ਐਮਐਲਏ ਨੂੰ ਮੰਤਰੀਆਂ ਨੂੰ ਸਾਰਨ ਬੇਝਤੀ ਕਰਦਾ ਅੱਜ ਜੇ ਤੁਸੀਂ ਨਾਲ ਜਾ ਕੇ ਇਹ ਪਤਾ ਕਰਦੇ ਮੇਰੇ ਗਾਨਾ ਮੈਨੂੰ ਵਾਪਸ ਲੈ ਗਏ ਤੇ ਹੁਣ 376 ਦਾ ਬੰਦੇ ਪਰਚਾ ਕਰਤਾ ਨਾ ਇਹ ਬੰਦਾ ਪੁਲਿਸ ਮੈਨੂੰ ਉੱਥੋਂ ਲੈਣਾਈ ਹਰਿਆਣੇ ਚ ਇਸ ਕਰਕੇ ਜੇ ਅੱਜ ਤੁਸੀਂ ਮੇਰੇ ਨਾਲ ਖੜੋਗੇ ਤੇ ਮੈਂ ਬਾਹਰੋਂ ਤੋੜ ਕੇ ਨਾਲ ਤਖਤਾ ਪੜ ਸਕਦਾ ਅੱਜ ਤੁਹਾਡਾ ਸਾਥ ਨਹੀਂ ਲੋੜਾ ਅੱਜ ਮੇਰਾ ਸਾਥ ਦੇ ਦਿਓ ਤੇ ਤੁਹਾਡਾ ਭਰਾ ਹਮੇਸ਼ਾ ਤੁਹਾਡਾ ਰਹੇ। ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਹੜਾ ਆਪਾਂ ਕੱਲ੍ਹ ਓਵਾਰ ਚੁੱਕੀ ਸੀ ਬਈ ਕ੍ਰਿਸ਼ਨ ਕੁਮਾਰ ਜਿਹੜਾ ਉਹ ਬਿਲਕੁਲ ਮਾੜਾ ਅਫਸਰ ਹੈ। ਉਹ ਕੋਈ ਉਹਦੀ ਨਲੈਕੀ ਦਾ ਸਾਰਾ ਕੁਝ ਹੋਇਆ। ਉਸ ਦਿਨ ਕੱਲ ਮੇਰੀ ਜਿਹੜੀ ਵੀਡੀਓ ਲਾਈਵ ਹੋਈਆਂ ਸੀ। ਮੇਰੇ ਗਨਮੈਨ ਵਾਪਸ ਲੈ ਗਏ। ਤੇ ਹੁਣ 376 ਦਾ ਫਿਰ ਤੇ ਪਰਚਾ ਕਰਤਾ ਉਹਨਾਂ ਨੇ। ਇਪਾ ਬੰਦਾ ਆਪ ਉਸਨੇ ਉੱਤੋਂ ਲੈਣਾ ਹੈ ਹਰਿਆਣੇ ਚ ਤਕਰੀਬਨ ਸਾਰੇ ਜਿਹੜੇ ਜਿੰਨੇ ਇਹਨਾਂ ਨੇ ਰਾਤ ਪੁਰਾਣਾ ਜਿਹੜਾ ਮੈਂ ਤਕਰੀਬਨ ਮੇਰਾ ਹਾਈ ਕੋਰਟ ਚ ਵੀ ਪੇਸ਼ ਚੱਲਦਾ ਸੀ ਉਹਦੇ ਤੇ ਦੋ ਪਰਚੇ ਦਰਜ ਆ ਮੈਡਮ ਮੇਰੇ ਤੇ ਜਿਹੜਾ ਇਹਨਾਂ ਨੇ ਕੀਤਾ ਉਹ ਅੱਜ ਨਿਯਾਇਤ ਕਰਤਾ ਪਰਚਾ ਦਰਜ ਮੈਂ ਅੱਜ ਸਾਰੇ ਪੰਜਾਬ ਵਾਸੀਆਂ ਨੂੰ ਸਜਣਾ ਦੇ ਤਰ੍ਹਾਂ ਇਹ ਤੁਹਾਡੇ ਭਰਾ ਜਿਹੜਾ ਜੋ ਵੀ ਹੋਇਆ ਇਹ ਪੰਜਾਬ ਦੀ ਆਵਾਜ਼ ਚ ਜਿਹੜੇ ਲੋਕਾਂ ਦੇ ਸੀ ਵੀ ਇਹਨਾਂ ਦਿੱਲੀ ਵਾਲਿਆਂ ਦੇ ਖਿਲਾਫ ਕੋਈ ਜੋ ਵੀ ਬਣਦਾ ਆ ਬਈ ਉੱਥੇ ਕੋਈ ਮਰਦ ਕੋਈ ਵੀ ਉੱਠ ਕੇ ਆਣ ਕੇ ਪੰਜਾਬ ਦੀ ਗੱਲ ਕਰੇ ਤੇ ਤੁਹਾਡਾ ਭਰਾ ਨੇ ਆਪਦਾ ਕੈਰੀਅਰ ਦਾ ਆਦੇ ਲਾ ਕੇ ਇਹ ਪੰਜਾਬ ਵਾਸਤੇ ਮੁੱਦਾ ਚੱਕਾ ਮੈਂ ਸਾਰੇ ਮੈਲਿਆਂ ਨੂੰ ਮੰਤਰੀਆਂ ਨੂੰ ਸਾਰਨ ਬੇਝਤੀ ਕਰਦਾ ਅੱਜ ਜੇ ਤੁਸੀਂ ਨਾ ਜਾ ਕੇ ਤੇ ਤੁਹਾਡਾ ਕੱਖੇ ਨਾ ਤੇ ਆ ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਆਲ ਪੰਜਾਬ ਜਿੱਥੇ-ਜਿੱਥੇ ਵੀ ਮੇਰੇ ਸੱਜਣ ਮਿੱਤਰ ਬੈਠੇ ਪੰਜਾਬ ਦੇ ਆਣਾ ਜਿੱਥੇ ਵੀ ਜਿਹੜੇ ਕੋਈ ਮੈਨੂੰ ਪਿਆਰ ਕਰਦੇ ਆ ਤੇ ਜਿਨ੍ਹਾਂ ਨੂੰ ਲੱਗਦਾ ਵੀ ਮੈਂ ਚੰਗਾ ਕੰਮ ਕੀਤਾ ਜਿਨ੍ਹਾਂ ਨੂੰ ਨਹੀਂ ਚੰਗਾ ਲੱਗਦਾ ਬਿਲਕੁਲ ਨਾ ਆਉਣ ਜਿਹਨਾਂ ਨੂੰ ਲੱਗਦਾ ਵੀ ਮੈਂ ਚੰਗਾ ਕੰਮ ਕੀਤਾ ਆਵਾਜ਼ ਚੁੱਕੀ ਪੰਜਾਬ ਦੀ ਤੇ ਅੱਜ ਮੈਨੂੰ ਤੁਹਾਡੀ ਸਾਰਿਆਂ ਦੀ ਲੋੜ ਆ ਟਰੈਕਟਰ ਟਰਾਲੀਆਂ ਗੱਡੀਆਂ ਬੱਸਾਂ ਜੋ ਵੀ ਤੁਹਾਡੇ ਕੋਲ ਹੈਗਾ ਪਟਿਆਲਾ ਐਸਐਸਪੀ ਦਾ ਡੀਸੀ ਦਫ਼ਤਰ ਆਪਾਂ ਸਾਰਾ ਘੇਰਨਾ ਤੇ ਤੁਹਾਨੂੰ ਬੇਨਤੀ ਹੈਨ ਵੱਧ ਤੋਂ ਵੱਧ ਲਾਈਵ ਕਰਕੇ ਵੱਧ ਤੋਂ ਵੱਧ ਲੋਕਾਂ ਨੂੰ ਸੁਣਾ ਦੇ ਕੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਤੁਸੀਂ ਉੱਥੇ ਮੇਰਾ ਸਾਥ ਦਿਓ ਤਾਂ ਕਿ ਆਪਾਂ ਇਸ ਜਿਹੜੀ ਗੁੰਗੀ ਸਰਕਾਰ ਨੂੰ ਠਾ ਸਕੀਏ ਤੇ ਜਿਹੜੇ ਨਾਲ ਦਿਮਾਗ ਤੇ 94 ਐਮਐਲਏ ਬੜੇ ਆ ਉਹ ਦਮਾਕੜਾ ਕੀੜਾ ਕੱਢ ਸਕੀਏ ਵੀ ਜੀਐਮਐਲ ਉੱਠ ਪੈਣ ਇੱਕ ਤੇ ਪਰਚਾ ਦੂਜੇ ਤੇ ਇਹਦੇ ਮੈਨੂੰ ਦਬਾਉਣਗੇ ਮੈਂ ਦਬਦਾ ਤੇ ਨਹੀਂ ਤੁਹਾਡਾ ਸਾਰਿਆਂ ਦਾ ਭਰਾਮ ਦਾ ਅਸ਼ੀਰਵਾਦ ਆ ਮੈਨੂੰ ਦਬਾਉਣ ਦੀ ਕੋਸ਼ਿਸ਼ ਕਰਨੇ ਕਦੋਂ ਤੱਕ ਮੇਰੇ ਤੇ ਪਰਚੇ ਹੋਰ ਕਰ ਸਕਦੇ ਆ ਮੈਂ ਜੇਲ੍ਹ ਚ ਰਹਿ ਸਕਦਾ ਪਰ ਮੇਰੀ ਜਿਹੜੀ ਆਵਾਜ਼ ਉਹਨੂੰ ਨਹੀਂ ਕੋਤਬਾ ਸਕਦਾ ਤੇ ਤੁਹਾਨੂੰ ਬੇਨਤੀ ਆ ਸਾਰੇ ਜੇ ਵਕਤ ਉੱਥੇ ਪਹੁੰਚੋ ਕੰਮ ਮੈਨੂੰ ਬਣਾਉਣਾ ਸਾਰਿਆਂ ਨੂੰ ਹੁੰਦਾ ਮੀਕਣੀ ਆ ਪਰ ਜੱਜ ਤੁਹਾਡੀ ਮੈਨੂੰ ਲੋੜ ਆ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਤੇ ਤੁਸੀਂ ਸਾਰੇ ਅੱਜ ਉਥੇ ਡੀਸੀ ਦਫ਼ਤਰ ਤੇ ਐਸਐਸਪੀ ਦਫ਼ਤਰ ਕੇ ਰੋ ਇਹਨਾਂ ਨੂੰ ਸਵਾਲ ਕਰੂ ਪੁੱਛੋ ਵੀ ਇੱਕ ਬੰਦੇ ਨੇ ਆਵਾਜ਼ ਚੁੱਕੀ ਆ ਬਾਹਰ ਨਹੀਂ ਖੜਦੇ ਆ ਕਿ ਰਾਜ ਕਰਨਗੇ ਦਿੱਲੀ ਵਾਲੇ ਜਿਹੜੇ ਦਿੱਲੀ ਵਾਲੇ ਮੈਂ ਕਹਿ ਸਕਦਾ ਕਾਂਗਰਸ ਦਾ ਵੀ ਰਾਜ ਰਿਆ ਬੀਜੇਪੀ ਦਾ ਵੀ ਰਾਜ ਰਿਆ ਉਹਨਾਂ ਨੇ ਤਾਂ ਕਰੀ ਜਿੰਨੀ ਇੰਟਰਫੇਰੈਂਸਾਂ ਕੇ ਆਪਦੀਆਂ ਸਟੇਟਾਂ ਚ ਕੀਤੀ ਨਹੀਂ ਇਹਨਾਂ ਨੂੰ ਕੋਈ ਜ਼ਿਆਦਾ ਚਾ ਚੜਿਆ ਆ ਇਹਨਾਂ ਨੂੰ ਕੋਈ ਜ਼ਿਆਦਾ ਆ ਵੀ ਅਸੀਂ ਕੋ ਵੱਖਰਾ ਕਰਕੇ ਦਿਖਾਵਾਂਗੇ ਲੋਕਤਾਂ ਨੂੰ ਵੀ ਸਾਡੇ ਪੰਜਾਬ ਵਾਲੇ ਧੋੜੇ ਭਾਲੇ ਵੀ ਇਹਨਾਂ ਨੂੰ ਰਾਜ ਨਹੀਂ ਕਰਾਉਂਦਾ ਇਸ ਕਰਕੇ ਜੇ ਅੱਜ ਤੁਸੀਂ ਮੇਰੇ ਨਾਲ ਖੜੋਗੇ ਤੇ ਮੈਂ 12 ਤੋੜਾ ਕੇ ਨਾ ਤਖਤਾ ਪੜ ਸਕਦਾ ਅੱਜ ਤੁਹਾਡਾ ਸਾਥ ਨਹੀਂ ਲੋੜਾ ਅੱਜ ਮੇਰਾ ਸਾਥ ਦੇ ਦੋ ਤੇ ਤੁਹਾਡਾ ਭਰਾ ਹਮੇਸ਼ਾ ਤੁਹਾਡਾ ਲਈ ਰਹੇਗਾ ਵਾਹਿਗੁਰੂ ਕੀ ਸਾਥ ਸਾਥ ਹੈ ਵਾਹਿਗੁਰੂ ਦੀ ਕਿਛਤ ਹੈ